आज रास्ता बना लिया है तो कल मंजिल भी मिल जाएगी। आज रास्ता बना लिया है तो कल मंजिल भी मिल जाएगी। हौसलों से भरी ये कोशिश भी एक दिन ज़रूर रंग लाएगी। आपकी की हुई मेहनत का शोर होगा, याद रखना एक दिन आपका भी दौर होगा। Travel with Sardar ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ ਤੁਹਾਨੂੰ ਲੈ ਕੇ ਚੱਲੇ ਹਾਂ Dubai ਦੇ ਉਹਨਾਂ ਲੋਕਾਂ ਵਿੱਚ ਜਿਨ੍ਹਾਂ ਨੇ ਆਪਣਾ ਮੁਲਕ ਛੱਡਿਆ, ਕਿਸੇ ਨਾ ਕਿਸੇ ਮਜਬੂਰੀ ਤਹਿਤ ਛੱਡਿਆ ਜਾਂ ਕਿਸੇ ਨੂੰ ਸ਼ੌਂਕ ਸੀ ਕਿ ਮੈਂ ਬਾਹਰ ਜਾ ਕੇ ਕੰਮ ਕਰਾਂ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਵੀ ਉਹ Dubai ਦੇ ਵਿੱਚ ਕਿਵੇਂ ਰਹਿੰਦੇ ਆ, ਕਿੱਦਾਂ ਦੇ ਉਹਨਾਂ ਦੇ ਘਰ ਆ, ਕਿੱਥੇ ਰੋਟੀ ਪਕਾਉਂਦੇ ਆ, ਕਿੱਥੇ ਨਹਾਉਂਦੇ ਆ, ਕਿਵੇਂ ਕੱਪੜੇ ਧੋਂਦੇ ਆ, ਕਿਵੇਂ ਕੰਮ 'ਤੇ ਜਾਂਦੇ ਆ, ਕਿਵੇਂ ਭਾਰਤੀ, ਪਾਕਿਸਤਾਨੀ, ਬੰਗਲਾਦੇਸ਼ੀ, ਅਫਰੀਕਾ ਦੇ ਦੇਸ਼, ਸ਼੍ਰੀਲੰਕਾ ਦੇ ਲੋਕ ਕਿਵੇਂ ਇਕੱਠੇ ਹੋ ਕੇ ਰਹਿੰਦੇ ਆ, ਇੱਥੇ ਆਪਸ ਵਿੱਚ ਕਿਉਂ ਨਹੀਂ ਲੜਦੇ। ਸਾਰੀਆਂ ਗੱਲਾਂ 'ਤੇ ਆਪਾਂ ਗੱਲਾਂ ਕਰਾਂਗੇ। ਇਸ ਵਕਤ ਆਪਾਂ ਯੂ ਏ ਈ ਦੇ ਜਿਹੜੇ ਸੱਤ ਰਾਜ ਆ, ਉਹਨਾਂ ਦੇ ਵਿੱਚ ਇੱਕ ਹੈਗਾ Ajman, ਜਿਹੜਾ Dubai ਇੰਟਰਨੈਸ਼ਨਲ ਏਅਰਪੋਰਟ ਤੋਂ ਵੀਹ ਕੁ ਕਿਲੋਮੀਟਰ ਦੀ, ਪੱਚੀ ਕਿਲੋਮੀਟਰ ਦੀ ਦੂਰੀ 'ਤੇ ਆ, ਜਿੱਥੇ ਭਾਰਤੀ ਲੋਕ ਰਹਿੰਦੇ ਆ, ਹੋਰਾਂ ਦੇਸ਼ਾਂ ਦੇ ਲੋਕ ਰਹਿੰਦੇ ਆ। ਜ਼ਿਆਦਾ ਇੱਥੇ ਯਾਨੀ ਕਿ ਕਹਿ ਲਓ ਵੀ ਦਸਾਂ ਬੰਦਿਆਂ ਦੇ ਵਿੱਚੋਂ ਅੱਠ ਬੰਦੇ ਯੂਪੀ ਬਿਹਾਰ ਦੇ ਹੀ ਆ। ਜਦੋਂ ਕੋਈ ਬੰਦਾ ਕਿਸੇ ਖਿੱਤੇ ਦੇ ਵਿੱਚ ਕਹਿ ਲਓ ਵੀ ਮਾਹਿਰ ਹੋ ਜਾਂਦਾ, ਕਿਸੇ ਕੰਮਕਾਰ ਦੇ ਵਿੱਚ ਮਾਹਿਰ ਹੋ ਜਾਂਦਾ, ਉਹਨੂੰ ਸਕਿੱਲ ਵਰਕਰ ਕਹਿ ਦਿੰਦੇ ਆ। ਇੱਕ ਹੋ ਗਈ ਲੇਬਰ। ਲੇਬਰ ਮਤਲਬ ਕਿ ਕਿਸੇ ਸਕਿੱਲ ਵਰਕਰ ਦਾ ਹੈਲਪਰ, ਅਤੇ ਹੈਲਪਰ ਤੋਂ ਉਹ ਆਪਣਾ ਦਿਮਾਗ ਲਾਊਗਾ, ਤਰੱਕੀ ਕਰੂਗਾ ਅਤੇ ਉਹ ਵੀ ਉਹਦੀ ਜਗ੍ਹਾ 'ਤੇ ਪਹੁੰਚ ਸਕਦਾ। ਅਤੇ ਇਹ ਹੈਗਾ ਜੀ ਬਾਜ਼ਾਰ, ਜਿੱਥੇ ਕੱਪੜੇ ਵਗੈਰਾ ਮਿਲ ਰਹੇ ਆ, ਜਿੱਥੇ ਲੋਕ ਟੀ ਸ਼ਰਟਾਂ, ਪਜਾਮੇ, ਹੋਰ ਚੀਜ਼ਾਂ ਲੈ ਕੇ ਜਾ ਰਹੇ ਆ। ਆਹ ਜਿਹੜੇ ਵੱਡੇ ਵੱਡੇ ਆਪਾਂ ਨੂੰ ਦਿਸ ਰਹੇ ਆ ਡਰੰਮ, ਇਹ ਤੇਲ ਦੇ ਡਰੰਮ ਆ। ਇੱਥੋਂ ਹੀ ਸਾਰੇ Dubai ਨੂੰ ਤੇਲ ਜਾਂਦਾ ਵਾ। ਕਹਿ ਲਓ ਤੁਸੀਂ ਇੱਥੋਂ ਹੀ ਐਵੀਏਸ਼ਨ ਫਿਊਲ, ਮਤਲਬ ਕਿ ਜਹਾਜ਼ੀ ਤੇਲ ਆ ਜਿਹੜਾ, ਉਹ ਵੀ ਅਲੱਗ ਜਿਹੜਾ ਭੇਜਿਆ ਜਾਂਦਾ ਵਾ। ਇੱਥੋਂ ਸਮੁੰਦਰ ਦੇ ਰਾਹੀਂ ਅਲੱਗ-ਅਲੱਗ ਦੇਸ਼ਾਂ ਨੂੰ ਇੱਥੋਂ ਹੀ ਭੇਜਿਆ ਜਾਂਦਾ ਵਾ। ਅਤੇ ਇੱਥੇ ਬੜੀ ਦੁਨੀਆ ਜਿਹੜੀ ਕੰਮ ਕਰ ਰਹੀ ਆ, ਅਤੇ ਆਪਾਂ ਉਹਨਾਂ ਦੇ ਫਲੈਟਾਂ 'ਚ ਵੀ ਚੱਲਾਂਗੇ ਅਤੇ ਉਹਨਾਂ ਦਾ ਘਰ ਵੀ ਦੇਖਾਂਗੇ ਅਤੇ ਉਹ ਕਿੱਥੋਂ ਕਰਿਆਨਾ ਲਿਆਉਂਦੇ ਆ, ਇਹ ਵੀ ਸਾਰੀਆਂ ਗੱਲਾਂ ਆਪਾਂ ਇਸੇ ਬਲੌਗ ਦੇ ਵਿੱਚ ਹੀ ਤੁਹਾਡੇ ਨਾਲ ਕਲੀਅਰ ਕਰਦੇ ਹਾਂ। ਇਸ ਵਕਤ ਆਪਣੀ ਕਾਰ ਪਹੁੰਚ ਗਈ ਜਿੱਥੇ ਕਿ ਲੇਬਰ ਰਹਿੰਦੀ ਆ। ਯੂ ਏ ਈ Dubai ਅਜਿਹਾ ਦੇਸ਼ ਆ ਜਿੱਥੇ ਕਿ ਲੋਕ ਹਜ਼ਾਰ ਦਰਾਮ ਵੀ ਕਮਾਉਂਦੇ ਆ ਮਹੀਨੇ ਦਾ, ਦੋ ਹਜ਼ਾਰ ਵੀ ਕਮਾਉਂਦੇ ਆ, ਪੰਜ ਹਜ਼ਾਰ ਵੀ ਕਮਾਉਂਦੇ ਆ, ਦਸ ਵੀ ਕਮਾਉਂਦੇ ਆ, ਲੱਖ ਦਰਾਮ ਤੱਕ ਵੀ ਆਪਣੇ ਭਾਰਤੀ ਲੋਕ ਆ ਜਿਹੜੇ ਉੱਥੇ ਕਮਾਉਂਦੇ ਨੇ। ਅਤੇ ਇਹ ਸਾਰਾ ਜਿੰਨਾ ਏਰੀਆ, ਇਹ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਇਹ ਇੰਡਸਟਰੀ ਏਰੀਆ ਵਾ Dubai ਪੂਰੇ ਦਾ, ਯੂ ਏ ਈ the industry area ਵਾ, ਜਾਂ ਅਬੂ ਧਾਬੀ ਆ ਜਾਂ ਇੱਥੇ ਆ। ਅਤੇ ਇਹ ਹੈਗੀ ਜਿਹੜੀ ਰਾਈਟ ਸਾਈਡ 'ਤੇ ਆਪਾਂ ਫਰਮ ਦੇਖ ਰਹੇ ਹਾਂ, ਇਹ ਐਵੀਏਸ਼ਨ ਫਿਊਲ ਦੀ ਆ। ਇੱਥੋਂ ਹੀ ਜਹਾਜ਼ਾਂ ਦਾ ਤੇਲ ਆ ਜਿਹੜਾ ਹੋਰਾਂ ਦੇਸ਼ਾਂ ਦੇ ਵਿੱਚ ਸਮੁੰਦਰੀ ਰਾਸਤੇ ਰਾਹੀਂ ਭੇਜਿਆ ਜਾਂਦਾ।
ਸਾਹਮਣੇ ਆ ਗਈ ਸੁਪਰ ਮਾਰਕੀਟ, ਜਿੱਥੋਂ ਲੋਕ ਕਰਿਆਨਾ ਖਰੀਦਦੇ ਆ, ਕਿਉਂਕਿ ਇੱਧਰ ਨੂੰ ਵੀ ਝੋਲੇ ਭਰ ਕੇ ਬੰਦੇ ਜਾ ਰਹੇ ਸੀ ਕਰਿਆਨਾ ਲੈ ਕੇ ਅਤੇ ਉਹ ਸਾਹਮਣੇ ਵੀ ਕਰਿਆਨਾ ਲੈ ਕੇ ਜਾ ਰਹੇ ਆ। ਸੱਜੇ ਹੱਥ ਮਾਰਕੀਟ ਆ ਅਤੇ ਹੁਣ ਆਪਾਂ ਖੱਬੇ ਨੂੰ ਮੁੜ ਗਏ ਅਤੇ ਆਹ ਬੱਸਾਂ ਖੜ੍ਹੀਆਂ ਜਿੰਨੀਆਂ, ਇਹ ਟਰਾਂਸਪੋਰਟ ਕਰਦੀਆਂ ਨੇ, ਸਵੇਰੇ ਬੰਦੇ ਨੂੰ ਛੱਡ ਕੇ ਆਉਂਦੀਆਂ ਅਤੇ ਸ਼ਾਮ ਨੂੰ ਲੈ ਕੇ ਆਉਂਦੀਆਂ। ਇੱਥੇ ਆਪਾਂ ਗੱਡੀ ਰੋਕਦੇ ਹਾਂ। ਇੱਥੇ ਬਹੁਤ ਕਹਿ ਲਓ ਵੀ ਬੰਦੇ ਮੈਨੂੰ ਦਿਸੇ ਆਪਣੇ। ਆਓ ਦੇਖੀਏ। ਸ਼ਾਮ ਨੂੰ ਵਿਹਲੇ ਹੋ ਕੇ, ਕੰਮਾਂ ਕਾਰਾਂ ਤੋਂ ਥੱਕ ਟੁੱਟ ਕੇ, ਨਹਾ ਧੋ ਕੇ ਇੱਥੇ ਬੰਦੇ ਬੈਠੇ ਆ, ਆਪਣੀਆਂ ਮੌਜਾਂ ਮਾਣ ਰਹੇ ਆ ਅਤੇ ਕਹਿ ਲਓ ਵੀ ਦਾਰੂ ਪੀ ਰਹੇ ਆ ਅਤੇ ਸ਼ਰੇਆਮ ਪੀ ਰਹੇ ਆ। ਇੱਥੇ ਆ ਕੇ ਲੱਗ ਨਹੀਂ ਰਿਹਾ ਕਿ ਇਹ Dubai ਹੁੰਦਾ। ਅਤੇ ਸਾਹਮਣੇ ਵੀ ਕੁਝ ਕੁ ਦੋ ਕੁ ਬੰਦੇ ਯੂਰਨ ਕਰ ਰਹੇ ਆ ਅਤੇ ਇੱਧਰਲੇ ਪਾਸੇ ਬੰਦੇ ਬੈਠੇ ਆ, ਆਪਾਂ ਉਹਨਾਂ ਨਾਲ ਕਰੀਏ ਗੱਲਾਂ, ਖੜ੍ਹੇ ਆ। ਆਓ ਦੇਖੀਏ ਕੀ ਕਹਿੰਦੇ ਨੇ ਉਹ।
ਹਾਂ ਬਾਈ, ਕੀ ਹਾਲ ਚਾਲ ਆ?
हाँ ਭਾਜੀ, ਸਤਿ ਸ੍ਰੀ ਅਕਾਲ।
ਵਧੀਆ। ਹੋਰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਸਹੀ ਹੈ ਭਾਜੀ।
ਬਸ ਵਧੀਆ। ਕਿਹੜੀ ਜਗ੍ਹਾ ਤੋਂ?
हो गया।
ਅੱਛਾ, ਫਿਰੋਜ਼ਪੁਰ ਤੋਂ। ਮੈਂ ਲੁਧਿਆਣੇ ਤੋਂ ਆ।
हो।
ਹਾਂ, ਮੈਂ ਦੇਖਣ ਆਇਆ ਸੀ, ਮੈਂ ਕਿਹਾ ਹੈਂ। ਹਾਂ ਹਾਂ, ਵਧੀਆ। ਹੋਰ ਵੀ ਹੈਗੇ ਪੰਜਾਬੀ ਬੰਦੇ?
बहुत बंदा है पाजी।
ਅੱਛਾ, ਸਾਰੇ ਬੰਦੇ ਇੱਥੇ ਹੀ ਕੰਮ ਕਰਦੇ ਆ ਤੁਸੀਂ? ਅੱਛਾ, ਕਾਹਦਾ ਕੰਮ ਆ ਬਾਈ ਇੱਥੇ?
कारपेंटर।
ਅੱਛਾ, ਕਾਰਪੈਂਟਰ,
नहीं नहीं, बिल्डर है वो दोनों।
बिल्डर है।
ਬਿਲਡਰ। ਆ ਜਿਹੜੇ ਵੱਡੇ ਵੱਡੇ ਟੈਂਕ ਰੱਖੇ ਹੋਏ ਆ, ਇਹ ਕਾਹਦੇ ਆ? ਇਹਨਾਂ 'ਚ ਤੇਲ ਹੁੰਦਾ?
ਡੀਜ਼ਲ ਹੁੰਦਾ।
ਡੀਜ਼ਲ ਹੁੰਦਾ। ਇਹ ਭਾਈ ਸਾਹਿਬ ਆ ਸਾਰੇ ਬੰਦੇ। ਇਹ ਯੂਪੀ ਤੋਂ ਆ ਤੁਸੀਂ?
नहीं, बिहार से।
ਇਹ ਬਿਹਾਰ ਤੋਂ ਆ। ਆਹ ਬਾਈ ਹੈਗਾ ਸਾਡਾ ਫਿਰੋਜ਼ਪੁਰ ਤੋਂ, ਤੇ ਵਿੱਚ ਨੂੰ ਹੋਰ ਵੀ ਆ। ਇੱਥੇ ਹੈਗਾ, ਇੱਥੇ ਰੌਣਕਾਂ ਨੇ। ਮੈਂ ਸਾਰੇ Dubai 'ਚ ਘੁੰਮ ਕੇ ਆਇਆ, ਕਿਸੇ ਪਾਸੇ ਮੈਨੂੰ ਰੌਣਕਾਂ ਨਹੀਂ ਦਿਸੀਆਂ, ਇੱਥੇ ਰੌਣਕਾਂ ਨੇ। ਤੇ ਮੈਂ ਕਿਹਾ ਚਲੋ ਇੱਥੇ ਦੇਖਦੇ ਆਂ। ਫਿਰ ਮੈਂ ਬਾਈ ਨੂੰ ਦੇਖਿਆ, ਮੈਂ ਕਿਹਾ ਪੱਗ ਬੰਨੀ ਹੋਈ ਆ, ਵੀ ਇਹਦਾ ਮਤਲਬ ਸਾਰੇ ਆਪਣੇ ਇੰਡੀਅਨ ਬੰਦੇ ਹੀ ਆ।
ਇੱਥੇ ਪਾਕਿਸਤਾਨੀ ਵੀ ਬੰਦੇ ਹੈਗੇ ਆ?
है है है
हाँ, लेकिन अभी नहीं है।
ਅੱਛਾ, ਹੋਰ ਕਿਹੜੇ ਕਿਹੜੇ ਦੇਸ਼ ਦੇ ਬੰਦੇ ਆ ਇੱਥੇ?
पाकिस्तानी है, फिलीपीन है, बांग्लादेश है, राजस्थान,
हाँ, राजस्थान भी है,
श्रीलंका है, साउथ अफ्रीका है, केनिया है,
वेस्ट इंडीज है।
ਅੱਛਾ,
ऑस्ट्रेलियन है, ऑस्ट्रेलियन है, सब चीज। पाजी का सपोर्ट कीजिए, बहुत आगे जाएंगे।
ਆਹ ਉਹ ਸਾਰੀ ਦੁਨੀਆ ਹੀ ਸਪੋਰਟ ਕਰਦੀ ਆ, ਸਾਰੀ
हम लोग साथ में हैं।
चैनल को सब्सक्राइब करें, फॉलो करें, फॉलो करिए,
ਦੁਨੀਆ ਕਰ। ਹੂੰ ਹੂੰ, ਹਾਂ, ਵਾਹ ਜੀ ਵਾਹ।
हम लोग
ਹਾਂ
लाइक।
मोतिहारी जिला चिरैया थाना का है।
ओके।
आप लोग सपोर्ट कीजिए, पाजी बहुत आदमी अच्छे आदमी है।
ਹਾਂ ਹਾਂ, ਜਾਂਦੇ ਰਹੋ। ਇੱਥੇ ਰੌਣਕਾਂ ਨੇ, ਮਤਲਬ ਰੌਣਕਾਂ ਆਏ ਆ ਵੀ ਇੱਥੇ ਇੱਥੇ ਵਿਸਕੀ ਦੀਆਂ ਦੁਕਾਨਾਂ ਨੇ ਹਨਾ, ਆਮ ਹੀ ਬੰਦੇ ਸਾਰੇ ਪੀ ਜਾਂਦੇ ਆ ਹਨਾ।
फ्री जोन के अंदर रहते हैं, फ्री जोन के अंदर रहते हैं।
हम लोग फेस्ट
ਅੱਛਾ, ਇਹ ਕਿੱਥੇ ਦਾ ਵਾ?
एक
ਅੰਮ੍ਰਿਤਸਰ ਦਾ ਹੀ ਆ ਮੈਂ।
ਅੰਮ੍ਰਿਤਸਰ ਦਾ। ਲੈ ਵੀ ਆ ਅੰਮ੍ਰਿਤਸਰ ਦਾ।
ਹਾਂ।
ਮੈਂ ਤਾਂ ਉਹੀ ਦੇਖਿਆ ਇੱਥੇ ਰੌਣਕਾਂ ਨੇ, ਮੈਂ ਕਿਹਾ ਚਲੋ ਆਪਾਂ ਦੇਖ ਕੇ ਆਈਏ ਵੀ ਬੰਦੇ ਆਪਣੇ ਲੱਗਦੇ ਆ ਸਾਰੇ। ਤੇ ਹੋਰ ਮੌਜਾਂ ਨੇ?
ਸਭ ਵਧੀਆ, ਠੀਕ ਠਾਕ, ਕਿਰਪਾ ਬਾਬੇ ਦੀ।
ਮੌਜਾਂ। ਅੱਛਾ, ਕਿੰਨੇ ਕੁ ਪੈਸੇ ਬਣ ਜਾਂਦੇ ਆ ਇੱਥੇ ਜਦੋਂ ਬੰਦਾ ਕੰਮ ਕਰਦਾ ਵਾ? ਦੋ ਕੁ ਹਜ਼ਾਰ ਦਰਹਮ ਬਣ ਜਾਂਦਾ?
ਬੰਦਾ ਬਣਾਉਣ ਵਾਲਾ ਹੋਵੇ ਤੇ ਪੱਚੀ ਸੌ ਵੀ ਟਪਾ ਦਿੰਦਾ, ਬੰਦਾ ਬਣਾਉਣ ਵਾਲਾ ਹੋਵੇ ਤੇ।
ਅੱਛਾ ਅੱਛਾ
ਜੇ ਨਹੀਂ ਬਣਾਉਣ ਵਾਲਾ ਤੇ ਫਿਰ ਮਹੀਨੇ 'ਚ ਦੋ ਸੌ ਰੁਪਇਆ ਵੀ ਨਹੀਂ ਬਣਦਾ।
ਅੱਛਾ।
ਹਾਂਜੀ।
ਨਹੀਂ, ਜਿਹੜੇ ਬੰਦੇ ਕੰਮ ਕਰਦੇ ਆ, ਅੱਠ ਅੱਠ ਘੰਟੇ ਕੰਮ ਕਰਦੇ ਆ ਜਾਂ ਦਸ ਦਸ ਘੰਟੇ ਕੰਮ ਕਰਦੇ ਆ?
ਭਾਜੀ, ਅਸੀਂ ਵੀ ਓਵਰ ਟਾਈਮ ਲਾ ਲਾ ਕੇ ਚੌਦਾਂ ਚੌਦਾਂ ਘੰਟੇ ਕੰਮ ਕਰਦੇ ਆ।
ਅੱਛਾ, ਚੌਦਾਂ ਘੰਟੇ।
ਹਾਂਜੀ।
ਕਿੰਨੇ ਕੁ ਹੋ ਜਾਂਦੇ ਆ?
ਹੋ ਜਾਂਦੇ ਦੋ ਹਜ਼ਾਰ ਟੱਪ ਜਾਂਦਾ ਕਈ ਵਾਰੀ ਤੇ ਅਠਾਰਾਂ ਸੌ ਦੋ ਹਜ਼ਾਰ ਤੱਕ ਚੱਲ ਜਾਂਦਾ।
ਦੋ ਹਜ਼ਾਰ ਟੱਪ ਜਾਂਦਾ। ਤੇ ਇੱਥੇ ਕਿੰਨਾ ਕੁ ਖਰਚਾ ਰਹਿਣ ਦਾ, ਕਿੰਨਾ ਕੁ ਖਰਚਾ?
ਖਰਚਾ ਤੇ ਰਹਿਣ ਦਾ ਫ੍ਰੀ ਆ, ਰੋਟੀ ਪਾਣੀ ਦਾ ਦੋ ਸੌ, ਢਾਈ ਸੌ, ਤਿੰਨ ਸੌ ਰੁਪਈਏ ਦਾ, ਜਿੱਦਾਂ ਪਾਰਸਲ ਵਾਲੋ ਆਪਣੇ ਹਿਸਾਬ ਨਾਲ ਵਾ।
ਹੂੰ ਹੂੰ।
ਬਾਕੀ
ਉਹ ਦੋ ਸੌ ਵਾਲੇ ਉਹ ਹੋਣੇ ਆ ਵੀ ਜਿਹੜੇ ਜਿੰਨੇ ਕਮਾਏ ਮੁੜ ਕੇ ਦਾਰੂ ਪੀ ਲਈ, ਹਨਾ?
ਛੋਲੇ ਛਾਲੇ। ਹਾਂ, ਬਸ ਬਸ ਬਸ। ਹਾਂਜੀ ਹਾਂਜੀ ਹਾਂਜੀ।
ਵਿਹਲਾ ਤਾਂ ਰਹਿ ਨਹੀਂ ਸਕਦਾ ਵੱਧੋ ਵੱਧ।
ਨਾ ਨਾ, ਵੇਲਾ ਇੱਥੇ ਬੰਦੇ
ਹਾਂ, ਜਾਣੀ ਕਿ ਉਹ ਕੰਮ ਕਰਕੇ ਦਾਰੂ ਪੀ ਕੇ ਆਪਦੇ ਪੈਸੇ ਇੱਥੇ ਹੀ ਉਡਾ ਲੈਂਦੇ ਆ।
ਇੱਥੇ
ਕੀ ਇੱਥੇ ਜਿਹੜਾ ਆਪਾਂ ਖੜੇ ਆ, ਕੀ ਇੱਥੇ ਦਾਰੂ ਸਸਤੀ ਆ?
ਸਸਤੀ ਬਾਬਾ, ਇੱਧਰ ਦੇ ਹਿਸਾਬ ਨਾਲ ਤੇ ਸਸਤੀ, ਪਰ ਇੰਡੀਆ ਹਿਸਾਬ ਨਾਲ ਸਸਤੀ ਨਹੀਂ
ਸਸਤੀ
यहाँ के Dubai के हिसाब से सस्ता है।
ਆ।
Dubai ਦੇ ਹਿਸਾਬ ਨਾਲ ਸਸਤੀ ਹੈ।
ਇੰਡੀਆ ਹਿਸਾਬ ਨਾਲ ਸਸਤੀ ਨਹੀਂ ਆ।
ਹਾਂ, ਠੀਕ ਹੈ,
नहीं, Dubai के हिसाब से सस्ता है।
ਹਾਂ, Dubai ਦੇ ਹਿਸਾਬ ਨਾਲ ਸਸਤੀ ਆ, ਇੰਡੀਆ ਹਿਸਾਬ ਨਾਲ ਸਸਤੀ ਨਹੀਂ ਆ।
Dubai ਦੇ ਹਿਸਾਬ ਨਾਲ ਸਸਤੀ।
Dubai.
मेरा कंपनी अलग है, मेरा कुछ अलग है।
ਠੀਕ ਆ ਯਾਰ, ਮੈਂ ਤਾਂ ਕਹਿੰਦਾ ਵਾਂ ਵੀ ਜਿਹੜੇ ਬੰਦੇ ਆਏ ਆ ਇੱਥੇ ਆਪਦਾ ਕਮਾਉਣ, ਆਪਦੇ ਪਰਿਵਾਰ ਨੂੰ ਸਾਂਭਣ, ਆਪਦਾ ਦੇਖਣ, ਕਿਉਂਕਿ ਤੁਸੀਂ ਇੰਨੀ ਦੂਰ ਆਏ ਹੋ, ਜੇ ਆਪਾਂ ਆਪਦੇ ਪਰਿਵਾਰ ਵਾਸਤੇ ਨਹੀਂ ਕੁਝ ਕਰ ਸਕੇ ਫਿਰ ਆਪਾਂ ਕੀ ਕਰਨਾ?
देख लो भाई।
ਠੀਕ ਆ ਨਾ? ਹਾਂ।
ਤੁਸੀਂ ਹੁਣ ਮੰਨ ਲਓ ਟਰਾਲਾ
सही बात है।
भाई, मेरा कंपनी लम्परेल है, सबसे अच्छा परमेंट लगाता है।
ਚਲਾਉਂਦੇ ਕੀ ਕਰਦੇ?
आठ घंटे का आपको बाईस सौ पचास या दो हज़ार पच्चीस लगाएगा बिल्डर में, आठ घंटे का।
ਹੂੰ ਹੂੰ
खाना दो सौ तीन सौ पचास देगा, अलाउंस देगा। आपको आना है आइए, अच्छा है।
ਹੂੰ ਚਲੋ ਕੋਈ ਕੋਈ ਨਹੀਂ, ਕੁਝ ਕੁਝ ਸਿੱਖ ਕੇ ਆਉਣਾ ਪੈਂਦਾ ਜਦੋਂ ਇੱਥੇ ਆਉਣਾ ਕਿ ਬੰਦਾ ਆਪੇ ਹੀ ਸਿੱਖ ਜਾਂਦਾ ਇੱਥੇ ਆ ਕੇ?
ਉਹ ਆਪੇ ਸਿੱਖ ਜਾਂਦੇ ਭਾਈ, ਹਾਲਾਤ ਹੀ ਸਮਝਾ ਦਿੰਦੇ ਇੱਥੋਂ ਦੇ Dubai ਦੇ।
ਤੁਸੀਂ ਕੀ ਕਰਦੇ ਹੋ ਪੁੱਤਰ?
ਕਾਰਪੈਂਟਰ ਦਾ ਕੰਮ ਕਰਨਾ ਜੀ, ਮੈਸਨ ਕਾਰਪੈਂਟਰ, ਜਿਪਸਨ ਕਾਰਪੈਂਟਰ।
ਅੱਛਾ, ਕਾਰਪੈਂਟਰ। ਅੱਛਾ, ਪਹਿਲਾਂ ਵੀ ਤੁਸੀਂ ਕਾਰਪੈਂਟਰ ਉੱਥੇ ਵੀ ਕੀਤਾ ਵਾ ਪੰਜਾਬ 'ਚ ਵੀ?
ਨਾ ਨਾ, ਉੱਥੇ ਤਾਂ ਨਹੀਂ ਕੀਤਾ, ਮੈਂ ਤੁਹਾਨੂੰ ਕਹੀਏ ਇੱਥੇ ਹੀ ਸਿੱਖੇ, ਇੱਥੇ ਹੀ ਕਰ ਲਿਆ।
ਇੱਥੇ ਆ ਕੇ ਸਿੱਖੇ ਹੋ, ਇੱਥੇ ਹੀ ਕਰ ਲਿਆ। ਚਲੋ ਜਿਉਂਦੇ ਰਹੋ ਬਾਈ, ਓਕੇ।
ਇਹ ਬੱਸਾਂ ਟਰਾਂਸਪੋਰਟ ਕਰਦੀਆਂ ਨੇ, ਸਵੇਰੇ ਬੰਦਿਆਂ ਨੂੰ ਲੈ ਜਾਂਦੀਆਂ ਕੰਮ 'ਤੇ, ਸ਼ਾਮ ਨੂੰ ਲੈ ਆਉਂਦੀਆਂ ਨੇ। ਅਤੇ ਡਰਾਈਵਰ ਵੀ ਆ ਜਿਹੜੇ, ਉਹ ਵੀ ਆਪਣੇ ਬੰਦੇ ਹੀ ਆ। ਉਹਨਾਂ ਦੀ ਤਨਖਾਹ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਸਾਹਮਣੇ ਬੱਸਾਂ ਦੇ ਪਰਲੇ ਪਾਸੇ ਬੈਠੇ ਲੋਕ ਇੰਜੋਏ ਕਰ ਰਹੇ ਆ ਅਤੇ ਸਾਹਮਣੇ ਇੱਧਰਲੇ ਪਾਸੇ ਹੈਗੇ ਆ ਘਰ ਜਿੱਥੇ ਆਪਾਂ ਚੱਲਦੇ ਹਾਂ। ਅਤੇ ਇੱਧਰ ਲੈਫਟ ਸਾਈਡ 'ਤੇ ਹੈਗੀ ਇੱਕ ਕਰਿਆਨੇ ਦੀ ਹੋਰ ਦੁਕਾਨ, ਜਿਹਨੇ ਬੰਦੇ ਨੇ ਇੱਥੋਂ ਵੀ ਸੌਦਾ ਲੈਣਾ, ਕੋਈ ਇਲੈਕਟ੍ਰੋਨਿਕ ਚੀਜ਼ ਲੈਣੀ ਆ, ਕੋਈ ਹੋਰ ਚੀਜ਼ ਲੈਣੀ ਆ, ਸਾਰੀਆਂ ਚੀਜ਼ਾਂ ਇਹਨਾਂ ਨੂੰ ਜ਼ਰੂਰਤ ਦੀਆਂ ਇੱਥੇ ਮਿਲ ਜਾਂਦੀਆਂ ਨੇ। ਇਹ ਵੱਡੀਆਂ ਵੱਡੀਆਂ ਕੰਪਨੀਆਂ ਨੇ। ਆਹ ਮੁੰਡਾ ਜਿਹੜਾ ਤੁਰਿਆ ਜਾਂਦਾ ਇਹ ਪਾਕਿਸਤਾਨ ਦਾ। ਇੱਥੇ ਹੀ ਇੱਕ ਹੋਰ ਦੁਕਾਨ ਆ ਕਰਿਆਨੇ ਦੀ ਅਤੇ ਉਹਦੇ ਮਗਰਲੇ ਪਾਸੇ ਰਿਹਾਇਸ਼ ਆ। ਆਪਾਂ ਪਹਿਲਾਂ ਤਾਂ ਰਿਹਾਇਸ਼ ਦੇਖੀਏ ਵੀ ਕਿਵੇਂ ਲੋਕ ਇੱਥੇ ਰਹਿੰਦੇ ਆ, ਕਿਵੇਂ ਲੇਬਰ ਰਹਿੰਦੀ ਆ। ਆਹ ਜਿਹੜੀਆਂ ਗੱਡੀਆਂ ਖੜ੍ਹੀਆਂ, ਇਹਨਾਂ ਦੇ ਡਰਾਈਵਰ ਵੀ ਆ ਜਿਹੜੇ ਇੱਥੇ ਹੀ ਰਹਿੰਦੇ ਆ। ਇਹ ਰਾਤ ਨੂੰ ਗੱਡੀ ਲੈ ਆਉਂਦੇ ਆ ਜਾਂ ਆਪਣੇ ਡਿਊਟੀ ਆਫ ਹੋਣ ਤੋਂ ਬਾਅਦ ਲੈ ਆਉਂਦੇ ਆ, ਫਿਰ ਸਵੇਰੇ ਡਿਊਟੀ 'ਤੇ ਚਲੇ ਜਾਂਦੇ ਆ। ਕਈ ਜਿਹੜੀਆਂ ਗੱਡੀਆਂ ਨੇ ਉਹ ਉਹਨਾਂ ਨੂੰ ਟਰਾਂਸਪੋਰਟ ਕਰਦੀਆਂ ਨੇ। ਆਪਾਂ ਚੱਲੀਏ ਇੱਧਰ ਨੂੰ, ਚੱਲਦੇ ਹਾਂ ਲੈਫਟ ਸਾਈਡ ਨੂੰ ਅਤੇ ਇੱਧਰ ਦੇਖਦੇ ਹਾਂ ਵੀ ਕਿੱਦਾਂ ਦੇ ਘਰ ਆ, ਕੀ ਇਹਨਾਂ ਨੂੰ ਸਹੂਲਤਾਂ ਮਿਲਦੀਆਂ ਨੇ। ਜਿਵੇਂ ਦੱਸਿਆ ਗਿਆ ਕਿ ਇੱਕ ਇੱਕ ਕਮਰੇ ਦੇ ਵਿੱਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਬੰਦੇ ਰਹਿੰਦੇ ਆ। ਆਹ ਸਾਹਮਣੇ ਇਹਨਾਂ ਦੇ ਕੱਪੜੇ ਪਏ ਆ, ਆਹ ਪਈਆਂ ਵਾਸ਼ਿੰਗ ਮਸ਼ੀਨਸ। ਇੱਥੇ ਕੋਈ ਹੱਥ ਨਾਲ ਕੱਪੜੇ ਨਹੀਂ ਧੋਂਦਾ ਹੈਗਾ। ਇਹ ਇਹਦੇ ਵਿੱਚ ਕੀ ਆ, ਬੰਦੇ ਨੇ ਕੱਪੜੇ ਪਾ ਦੇਣੇ ਆ ਅਤੇ ਇੱਥੇ ਇੱਕ ਦਰਾਮ ਪਾ ਦੇਣਾ। ਇੱਕ ਦਰਾਮ ਵੀਹ ਤੋਂ ਪੱਚੀ ਮਿੰਟ ਤੁਹਾਡੀ ਮਸ਼ੀਨ ਚਲਾਉਂਦਾ ਅਤੇ ਉਸ ਤੋਂ ਬਾਅਦ ਜਦੋਂ ਸੁੱਕ ਜਾਂਦੇ ਆ ਕੱਪੜੇ, ਉਸ ਤੋਂ ਬਾਅਦ ਇਹ ਤਾਰਾਂ 'ਤੇ ਪਾ ਦਿੰਦੇ ਆ। ਇੱਥੇ ਸਰਫ ਆ ਜਿਹੜੀ, ਉਹ ਤੁਹਾਨੂੰ ਆਪਣੀ ਲਿਆ ਕੇ ਪਾਉਣੀ ਪੈਂਦੀ ਆ। ਅਤੇ ਅੱਗੇ ਚੱਲੀਏ ਆਪਾਂ।
ਮਸ਼ੀਨਾਂ ਦੇ ਨਾਲ ਹੀ ਬਣੇ ਹੋਏ ਆ ਬਾਥਰੂਮ, ਆਪਾਂ ਉਹ ਵੀ ਚੈੱਕ ਕਰਦੇ ਹਾਂ। ਇਹ ਸਾਹਮਣੇ ਲੱਗੀਆਂ ਹੋਈਆਂ ਟੂਟੀਆਂ ਤੇ ਸ਼ੀਸ਼ੇ ਲੱਗੇ ਹੋਏ ਆ। ਲੈਫਟ ਸਾਈਡ ਦੇ ਉੱਤੇ ਟਾਇਲਟਸ ਬਣੀਆਂ ਹੋਈਆਂ। ਇਹ ਸਾਰੀਆਂ ਕਾਮਨ ਨੇ, ਜਾਣੀ ਕਿ ਇੱਕ ਫਲੋਰ ਦੇ ਉੱਤੇ ਇਦਾਂ ਹੀ ਵਾਸ਼ਰੂਮ ਬਣੇ ਹੋਏ ਆ। ਆਪਾਂ ਉੱਪਰ ਚੱਲੀਏ ਤੇ ਇਦਾਂ ਹੀ ਕਿਚਨ ਬਣੀ ਹੋਈ ਆ। ਹੁਣ ਮੈਂ ਤੁਹਾਨੂੰ ਕਿਚਨ ਦਿਖਾਉਣਾ ਤੇ ਇੱਕ ਚੀਜ਼ ਦੀ ਘਾਟ ਆ ਜਿਹੜੀ ਇੱਥੇ, ਉਹ ਮੈਂ ਤੁਹਾਨੂੰ ਦਿਖਾਉਣਾ। ਇੱਥੇ ਥਾਂ ਥਾਂ ਦੇ ਉੱਤੇ ਨਾ ਪਾਨ ਮਸਾਲਾ ਖਾ ਕੇ ਲੋਕਾਂ ਨੇ ਗੁਟਕੇ ਖਾ ਖਾ ਇੱਦਾਂ ਕੰਧਾਂ ਜ਼ਰੂਰ ਲਵੇੜੀਆਂ ਹੋਈਆਂ ਨੇ, ਜਿਹੜੀ ਜਾਣੀ ਕਿ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਦੂਜੇ ਦੇਸ਼ 'ਚ ਆ ਕੇ ਕਰਨ ਲਈ। ਹੁਣ ਆ ਗਏ ਆਪਾਂ ਤੀਜੇ ਫਲੋਰ ਦੇ ਉੱਤੇ। ਇਹ ਸਾਹਮਣੇ ਕਿਚਨ ਆ। ਹਰੇਕ ਫਲੋਰ ਦੇ ਉੱਤੇ ਜਿਹੜਾ ਸੈਟਅਪ ਆ ਸੇਮ ਹੀ ਆ। ਇੱਦਾਂ ਹੀ ਦੂਜੇ ਫਲੋਰ 'ਤੇ ਵੀ ਕਿਚਨ ਬਣੀ ਆ ਅਤੇ ਪੰਜਵੇਂ 'ਤੇ ਵੀ ਬਣੀ ਆ, ਚੌਥੇ 'ਤੇ ਵੀ ਬਣੀ ਆ। ਇੱਕ ਬੰਦਾ ਇੱਥੇ ਖਾਣਾ ਬਣਾ ਰਿਹਾ, ਬਾਕੀ ਬੰਦੇ ਤਾਂ ਡਿਊਟੀਆਂ 'ਤੇ ਗਏ ਹੋਏ ਆ। ਆਹ ਬਾਲਟੀਆਂ ਪਈਆਂ, ਬਾਲਟੀਆਂ ਦੀ ਵੀ ਤੁਹਾਨੂੰ ਕਹਾਣੀ ਦੱਸਦਾ ਵੀ ਬਾਲਟੀਆਂ ਲੋਕਾਂ ਨੇ ਕਿਉਂ ਰੱਖੀਆਂ ਹੋਈਆਂ ਨੇ। Dubai 'ਚ ਪੈਂਦੀ ਆ ਪੂਰੀ ਤਰ੍ਹਾਂ ਗਰਮੀ। ਬਾਲਟੀਆਂ ਦੇ ਵਿੱਚ ਇਹ ਪਾਣੀ ਰੱਖ ਲੈਂਦੇ ਆ, ਫਿਰ ਉਹਨੂੰ ਏ ਸੀ ਥੱਲੇ ਰੱਖ ਲੈਂਦੇ ਆ, ਫਿਰ ਉਹ ਠੰਡਾ ਹੋ ਜਾਂਦਾ, ਫਿਰ ਉਹਦੇ ਨਾਲ ਨਹਾ ਲੈਂਦੇ ਆ। ਜਿਹੜਾ ਆਮ ਪਾਣੀ ਆਉਂਦਾ ਉਹ ਥੋੜ੍ਹਾ ਜਿਹਾ ਗਰਮ ਆਉਂਦਾ। ਇਹ ਦੂਜੇ ਪਾਸੇ ਹੋਰ ਫਲੋਰ ਦੀ ਕਿਚਨ ਆ। ਇੱਥੇ ਵੀ ਦੋ ਬੰਦੇ ਆ ਖਾਣਾ ਬਣਾ ਰਹੇ ਆ। ਚੌਲ ਉਬਾਲਣੇ ਧਰੇ ਹੋਏ ਆ। ਬਿਲਕੁਲ ਕਿਚਨ ਦੇ ਨਾਲ ਹੀ ਇੱਕ ਅਲਮਾਰੀਆਂ ਵਾਲਾ ਕਮਰਾ, ਜਿਹਦੇ ਵਿੱਚ ਜਿੰਦੇ ਲੱਗੇ ਹੋਏ ਆ। ਲੋਕਾਂ ਨੇ, ਬੰਦਿਆਂ ਨੇ, ਜਿਹੜੇ ਇੱਥੇ ਬੰਦੇ ਰਹਿੰਦੇ ਆ, ਉਹਨਾਂ ਨੇ ਆਪਦੀਆਂ ਜਿਹੜੀਆਂ ਕੀਮਤੀ ਚੀਜ਼ਾਂ ਜਿਵੇਂ ਪਾਸਪੋਰਟ, ਪੈਸੇ, ਕੋਈ ਹੋਰ ਚੀਜ਼ ਆ ਜਿਹੜੀ ਇੱਥੇ ਰੱਖੀ ਆ। ਨਾਲ ਹੀ ਇਹ ਪ੍ਰੇਅਰ ਰੂਮ ਆ, ਇੱਥੇ ਬਹਿ ਕੇ ਬੰਦਾ ਰੱਬ ਦੀ ਭਗਤੀ ਕਰ ਸਕਦਾ। ਹੁਣ ਚੱਲੀਏ ਆਪਾਂ ਕਮਰੇ ਵੱਲ ਨੂੰ। ਕੱਪੜੇ ਸੁੱਕਣ ਵਾਲੇ ਸਟੈਂਡ ਹਰ ਬੰਦੇ ਨੇ ਆਪਣਾ ਪਰਸਨਲ ਲੈ ਕੇ ਰੱਖਿਆ ਹੋਇਆ। ਬਾਲਟੀਆਂ ਪਈਆਂ ਤੇ ਆਪਾਂ ਕਮਰੇ ਅੰਦਰ ਦੇਖੀਏ ਵੀ ਕਮਰੇ ਅੰਦਰੋਂ ਕਿੱਦਾਂ ਦਾ ਵਿਊ ਆ, ਕੀ ਚੀਜ਼ ਆ। ਇੱਕ ਕਮਰੇ ਦੇ ਵਿੱਚ ਆ ਤੁਸੀਂ ਦੇਖੋ ਵੀ ਇੱਕ, ਦੋ, ਤਿੰਨ, ਚਾਰ, ਪੰਜ, ਛੇ ਬੰਦੇ ਰਹਿ ਰਹੇ ਆ ਇਸ ਕਮਰੇ ਦੇ ਵਿੱਚ ਤੇ ਬੈੱਡ ਦੇ ਉੱਤੇ ਬੈੱਡ ਆ। ਤੇ ਹਰ ਕਮਰੇ ਦੇ ਵਿੱਚ ਜਿਹੜਾ ਏਅਰ ਕੰਡੀਸ਼ਨ ਆ ਉਹ ਤਾਂ ਬਹੁਤ ਜ਼ਰੂਰੀ ਆ। ਜਾਣੀ ਕਿ ਪਹਿਲੀ ਇੱਥੇ ਫੈਸਿਲਿਟੀ ਇਹੀ ਦਿੱਤੀ ਹੋਈ ਆ ਕਿ ਹਰ ਕਮਰਾ ਜਿਹੜਾ ਏਅਰ ਕੰਡੀਸ਼ਨ ਆ, ਏ ਸੀ ਲੱਗਿਆ ਹੋਇਆ ਆ, ਫਰਿੱਜ ਵੀ ਰੱਖਿਆ ਹੋਇਆ। ਇਹ ਜਿਹੜੇ ਟੂਰ ਸੀਗਾ ਇਹ ਸਾਰਾ ਲੇਬਰ ਦੇ ਜਿੰਨੇ ਵੀ ਕੰਮ ਕਰਦੇ ਆ, ਲੇਬਰ ਦਾ ਕੰਮ ਕਰਦੇ ਆ, ਉਹਨਾਂ ਦੇ ਕਮਰੇ ਸੀ। ਹੁਣ ਆਪਾਂ ਚੱਲੀਏ ਜਿਨ੍ਹਾਂ ਦੇ ਹੱਥ ਦੇ ਵਿੱਚ ਕੋਈ ਮਾਹਿਰਤਾ ਹੈਗੀ ਆ, ਕਹਿ ਲਓ ਵੀ ਸਕਿੱਲ ਵਰਕ ਆਉਂਦਾ ਜਿਨ੍ਹਾਂ ਨੂੰ, ਜਿਵੇਂ ਫੋਟੋਗ੍ਰਾਫਰ ਆ, ਕੋਈ ਟੈਕਨੀਸ਼ੀਅਨ ਆ, ਜਾਂ ਕੋਈ ਡਿਲੀਵਰੀ ਦਾ ਕੰਮ ਕਰਦਾ, ਜਾਂ ਕੋਈ ਹੋਰ ਵਧੀਆ ਕੰਮ ਕਰਦਾ ਜਿਹਦੀ ਤਨਖਾਹ ਜ਼ਿਆਦਾ ਆ। ਹੁਣ ਆਪਾਂ ਉਹਨਾਂ ਦਾ ਕਮਰਾ ਦੇਖੀਏ ਵੀ ਉਹ ਕਿੱਦਾਂ ਦਾ ਇਹ ਕਮਰੇ 'ਚ ਰਹਿੰਦੇ ਆ ਅਤੇ ਉਹਨਾਂ ਨੂੰ ਕੀ ਕੀ ਸਹੂਲਤਾਂ ਮਿਲਦੀਆਂ ਨੇ, ਕਿ ਕਿੱਦਾਂ ਦੀਆਂ ਸਹੂਲਤਾਂ ਨੇ। ਚੱਲਦੇ ਹਾਂ ਅੰਦਰ। ਰਾਈਟ ਸਾਈਡ ਦੇ ਪਹਿਲਾਂ ਹੀ ਕਿਚਨ ਆਉਂਦੀ ਆ ਅਤੇ ਸਿਲੰਡਰ ਪਿਆ ਅਤੇ ਦੇਖੋ ਸਾਫ ਸੁਥਰਾ। ਜਿਹੜੇ ਲੇਬਰ ਦੇ ਕਮਰੇ ਸੀ ਉਹਨਾਂ ਵਾਸਤੇ ਕਿਚਨ ਕਾਮਨ ਸੀਗੀ, ਇੱਥੇ ਇਹਨਾਂ ਨੂੰ ਆਪਦੀ ਕਿਚਨ ਮਿਲੀ ਹੋਈ ਆ।
ਅਤੇ ਇੱਧਰਲੇ ਪਾਸੇ ਕਹਿ ਲਓ ਆਹ ਡਸਟਬਿਨ ਪਿਆ, ਆਹ ਕਮਰੇ ਦੇ ਵਿੱਚ ਉੱਤੇ ਪੱਖਾ ਲੱਗਿਆ, ਸਾਈਡ 'ਤੇ ਏਅਰ ਕੰਡੀਸ਼ਨ ਲੱਗਿਆ ਹੋਇਆ। ਇਹ ਸਾਰੀਆਂ ਚੀਜ਼ਾਂ ਜਿਹੜੇ ਆ ਚਾਰਜਰ ਪਏ ਆ, ਇਹ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਇਹ ਥੋੜ੍ਹੀ ਜਿਹੀ ਵੱਧ ਤਨਖਾਹ ਵਾਲੇ ਬੰਦੇ ਆ ਜਿਹੜੇ, ਉਹਨਾਂ ਵਾਸਤੇ ਇਹ ਕਮਰਾ ਵਾ। ਜਿਵੇਂ ਲੇਬਰ ਕਲਾਸ ਦੇ ਕਹਿ ਲਓ ਵੀ ਵਾਸ਼ਰੂਮ ਸੀ, ਉਹ ਵੀ ਕਾਮਨ ਸੀਗੇ। ਇਹਨਾਂ ਦਾ ਜਿਹੜਾ ਵਾਸ਼ਰੂਮ ਆ ਪਰਸਨਲ ਹੈਗਾ, ਆਪਾਂ ਉਹ ਵੀ ਦੇਖਦੇ ਹਾਂ ਖੋਲ੍ਹ ਕੇ। ਅਤੇ ਇਹ ਸਾਫ ਸੁਥਰਾ, ਚੰਗੀ ਜਗ੍ਹਾ 'ਤੇ ਕੰਮ ਕਰਨ ਵਾਲੇ ਬੰਦੇ, ਚੰਗੀ ਜਗ੍ਹਾ 'ਤੇ ਰਹਿਣ ਵਾਲੇ ਬੰਦੇ, ਪਿੱਛਿਓਂ ਪਿਛੋਕੜ ਚੰਗੇ ਤੋਂ ਆਉਣ ਵਾਲੇ ਬੰਦੇ ਫਿਰ ਆਪਣੇ ਕਮਰਿਆਂ ਦੀ ਸਫਾਈ ਵੀ ਰੱਖਦੇ ਆ। ਅਤੇ ਹੁਣ ਆਪਾਂ ਚੱਲੀਏ ਬਾਹਰ ਨੂੰ। ਬਾਹਰ ਇਹ ਇਸ ਜਗ੍ਹਾ ਦੇ ਉੱਤੇ ਆ ਕੇ ਇਕੱਠੇ ਹੋ ਜਾਂਦੇ ਆ, ਗੱਲਾਂ ਬਾਤਾਂ ਕਰਦੇ ਆ। ਕਿਸੇ ਦੋਸਤ ਦਾ ਕਮਰਾ ਦੂਜੀ ਜਗ੍ਹਾ, ਕਿਸੇ ਦਾ ਦੂਜੀ ਜਗ੍ਹਾ, ਫਿਰ ਉਹ ਕਮਰਿਆਂ 'ਚ ਬੈਠ ਨਹੀਂ ਸਕਦੇ, ਫਿਰ ਇਸ ਤਰ੍ਹਾਂ ਇੱਥੇ ਮਾਰਕੀਟ 'ਚ ਆ ਜਾਂਦੇ ਆ। ਹੁਣ ਆਪਾਂ ਚੱਲੀਏ ਜਿੱਥੋਂ ਇਹ ਸੌਦਾ ਲੈਂਦੇ ਆ ਉਸ ਮਾਰਕੀਟ ਦੇ ਅੰਦਰ, ਦੇਖ ਕੇ ਆਈਏ ਵੀ ਇੱਥੇ ਕੀ ਰੇਟ, ਕੀ ਭਾਅ ਚੀਜ਼ਾਂ ਵਿਕਦੀਆਂ ਨੇ। ਸਾਹਮਣੇ ਇੱਕ ਛੋਟੀ ਜਿਹੀ ਮਾਰਕੀਟ ਆ, ਆਪਾਂ ਉਹਦੇ ਅੰਦਰ ਚੱਲਦੇ ਹਾਂ। ਇਹ ਦੁੱਧ ਦੀ ਬੋਤਲ ਆ, ਇਹ ਦੋ ਲੀਟਰ ਦੁੱਧ ਆ ਅਤੇ ਇਹਦੀ ਕੀਮਤ ਹੈਗੀ ਬਾਰਾਂ ਦਰਾਮ। ਅਤੇ ਇਹਦੇ ਉੱਤੇ ਹੀ ਇੱਕ ਲੀਟਰ ਦੁੱਧ ਪਿਆ, ਉਹਦੀ ਕੀਮਤ ਹੈਗੀ ਸੱਤ ਦਰਾਮ। ਯਾਨੀ ਕਿ ਜੇ ਦੋ ਲੀਟਰ ਲੈਂਦੇ ਹਾਂ ਤਾਂ ਇੰਨਾ ਫਰਕ ਪੈ ਜਾਂਦਾ ਡੇਢ ਦੋ ਦਰਾਮ ਦਾ। ਆਹ ਦਹੀਂ ਹੈਗਾ, ਇਹਦਾ ਰੇਟ ਹੈਗਾ ਸਾਢੇ ਸੱਤ ਦਰਾਮ ਅਤੇ ਇੱਥੇ ਲਿਖਿਆ ਵੀ ਹੋਇਆ ਇੱਕ ਕਿਲੋ ਦਹੀਂ ਆ ਇਹ। ਅਤੇ ਇਹ ਹੈਗੀ ਲੱਸੀ, ਮਿੱਠੀ ਵੀ ਆ ਅਤੇ ਉਹ ਲੂਣ ਵਾਲੀ ਪਈ ਆ, ਇਹ ਹੈਗੀ ਇੱਕ ਇੱਕ ਦਰਾਮ ਦੀ, ਮਤਲਬ ਇੰਡੀਆ ਦੇ ਪੱਚੀ ਰੁਪਈਏ ਦੀ। ਅਤੇ ਅੱਗੇ ਦੇਖੀਏ, ਇਹ ਆਂਡਿਆਂ ਦੀ ਟਰੇ ਹੈਗੀ ਆ, ਇਹ ਹੈਗੀ ਆ ਸਾਢੇ ਚੌਦਾਂ ਦਰਾਮ ਦੀ, ਯਾਨੀ ਕਿ ਤੀਹ ਆਂਡੇ ਆ ਇਹਦੇ ਵਿੱਚ। ਅਤੇ ਇਹ ਥੋੜ੍ਹੇ ਜਿਹੇ ਪਏ ਆ ਉੱਪਰ ਸਾਢੇ ਦਸ ਦਰਾਮ ਦੇ। ਇਹ ਹੈਗੇ ਆ ਦੇਸੀ ਆਂਡੇ ਅਤੇ ਇਹ ਹੈਗੇ ਆ ਪੰਦਰਾਂ ਆਂਡੇ। ਅਤੇ ਅੱਗੇ ਆਪਾਂ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਦੇਖ ਲਈਏ। ਆਹ ਦੇਖ ਲਓ, ਔਰੇਂਜ ਪਏ ਆ ਢਾਈ ਦਰਾਮ ਦੇ ਅਤੇ ਆਹ ਐਪਲ ਪਏ ਆ ਸਾਢੇ ਤਿੰਨ ਦਰਾਮ ਦੇ ਅਤੇ ਪਰਲੇ ਪਾਸੇ ਪਏ ਆ ਔਰੇਂਜ ਚਾਰ ਦਰਾਮ ਦੇ ਅਤੇ ਆਹ ਕੇਲੇ ਹੈਗੇ ਆ ਸਾਢੇ ਪੰਜ ਦਰਾਮ ਦੇ ਕਿੱਲੋ ਅਤੇ ਅੱਗੇ ਆਲੂ ਬੁਖਾਰੇ ਆ ਉਹ ਛੇ ਦਰਾਮ ਦੇ ਆ। ਕੀਵੀ ਆ ਜਿਹੜਾ ਉਹ ਤਿੰਨ ਦਰਾਮ ਦਾ ਇੱਕ ਆ। ਬਾਕੀ ਜਿਹੜੇ ਭਾਅ ਉਹ ਕਿੱਲੋਆਂ ਦੇ ਭਾਅ। ਅਤੇ ਆਹ ਡਰੈਗਨ ਫਰੂਟ ਆ ਜਿਹੜਾ ਦਸ ਰੁਪਈਏ ਨੜਿਨਵੇਂ ਪੈਸੇ। ਹੋਰ ਚੀਜ਼ਾਂ ਪਈਆਂ ਨੇ ਇੱਥੇ, ਯਾਨੀ ਕਿ ਇਹ ਚੀਜ਼ ਨਹੀਂ ਹੈਗੀ ਵੀ ਇੱਥੋਂ ਕੁਛ ਮਿਲਦਾ ਨਹੀਂ, ਹਰ ਚੀਜ਼ ਮਿਲ ਜਾਂਦੀ ਆ। ਹਜੇ ਆਪਣੇ ਇੰਡੀਆ 'ਚ ਕਈ ਚੀਜ਼ਾਂ ਨਹੀਂ ਮਿਲਦੀਆਂ, ਪਰ ਵੱਡੇ ਸ਼ਹਿਰਾਂ 'ਚ ਤਾਂ ਮਿਲ ਹੀ ਜਾਂਦੀਆਂ ਨੇ, ਇੱਥੇ ਵੀ ਮਿਲ ਜਾਂਦੀਆਂ ਨੇ। ਰੇਟ ਚੈੱਕ ਕਰੋ, ਵੀਡੀਓ ਬਹੁਤ ਲੰਮੀ ਬਣ ਜਾਣੀ ਸੀ, ਤੁਸੀਂ ਆਪੇ ਹੀ ਰੇਟ ਚੈੱਕ ਕਰੋ।
ਤੁਹਾਨੂੰ ਜਾਣੀ ਕਿ ਇਸ ਸਟੋਰ ਤੋਂ ਕਰਿਆਨੇ ਦਾ ਜਾਂ ਚੀਜ਼ਾਂ ਦਾ ਜਾਂ ਫਰੂਟ ਦਾ ਜਾਂ ਸਬਜ਼ੀ ਦਾ ਅੰਦਾਜ਼ਾ ਹੋ ਗਿਆ ਕਿ ਇਸ Dubai ਦੇ ਵਿੱਚ ਕੀ ਰੇਟ ਹੈਗਾ। ਅਤੇ ਹੁਣ ਆਪਾਂ ਚੱਲੀਏ ਆਪਣੇ ਸ਼ਹਿਰ ਵੱਲ ਨੂੰ। ਇਸ ਵਕਤ ਹੈਗੇ ਹਾਂ ਆਪਾਂ ਯੂ ਏ ਈ ਦੇ Ajman ਸਟੇਟ 'ਚ ਕਹਿ ਲਓ, Ajman ਡਿਸਟ੍ਰਿਕਟ 'ਚ ਕਹਿ ਲਓ, ਅਤੇ ਜਿਹੜਾ Dubai ਤੋਂ ਪੱਚੀ ਕਿਲੋਮੀਟਰ ਦੀ ਦੂਰੀ 'ਤੇ ਆ, ਅਤੇ ਸ਼ਾਰਜਾ ਵੀ ਇੱਥੋਂ ਪੰਦਰਾਂ ਕਿਲੋਮੀਟਰ ਦੀ ਦੂਰੀ 'ਤੇ ਆ। ਅਤੇ ਆਪਾਂ ਜਿਹੜਾ ਫਲੈਟ ਹੈਗਾ ਉਹ ਹੈਗਾ ਸ਼ਾਰਜਾ। ਸਾਢੇ ਪੰਜ ਵੱਜ ਗਏ, ਸੂਰਜ ਜਿਹੜਾ ਵਾ ਢਲਣ ਵਾਲਾ ਵਾ। ਅਤੇ ਇੱਥੇ ਦੇਖੋ ਤੁਸੀਂ ਕਿੰਨੇ ਪੰਜਾਬੀ ਤੁਰੇ ਆਉਂਦੇ, ਕਿੰਨੇ ਇੰਡੀਅਨ ਬੰਦੇ ਤੁਰੇ ਆਉਂਦੇ, ਅਤੇ ਪਰ ਰੂਲ ਜਿਹੜੇ ਹੈਗੇ ਆ ਰੂਲ ਰੂਲ ਹੀ ਆ। ਅਤੇ ਸਾਹਮਣੇ ਸੂਰਜ ਆ ਜਿਹੜਾ ਬਸ ਡੁੱਬਣ ਦੀ ਤਿਆਰੀ 'ਚ ਆ, ਅਤੇ ਆਪਾਂ ਚੱਲੀਏ ਅੱਗੇ ਨੂੰ। ਇਸ ਵਲੋਗ ਦੇ ਵਿੱਚ ਤੁਹਾਨੂੰ ਇੱਥੇ ਦੇ ਜਿਹੜੇ ਬੰਦੇ ਕੰਮ ਕਰਦੇ ਆ ਉਹਨਾਂ ਦੀ ਰਿਹਾਇਸ਼ ਦਿਖਾਈ। ਇਹ ਜਿਹੜੀਆਂ ਬੱਸਾਂ ਖੜ੍ਹੀਆਂ ਇਹ ਵੀ ਟਰਾਂਸਪੋਰਟ ਕਰਦੀਆਂ ਨੇ ਬੰਦਿਆਂ ਨੂੰ। ਮੰਨ ਲਓ ਕਿ ਕਿਸੇ ਫਰਮ ਦਾ ਕੰਮ ਚੱਲਦਾ ਵਾ ਸੌ ਕਿਲੋਮੀਟਰ ਦੂਰੀ ਦੇ ਉੱਤੇ, ਤਾਂ ਫਿਰ ਇੱਥੋਂ ਹੀ ਜਿਹੜੀ ਲੇਬਰ ਆ ਜਾਂ ਟੈਕਨੀਸ਼ੀਅਨ ਆ ਜਾਂ ਜਿਹੜੇ ਵੀ ਕੰਮ ਕਰਨ ਵਾਲੇ ਆ ਉਸ ਜਗ੍ਹਾ 'ਤੇ, ਉਹ ਸਾਰਿਆਂ ਨੂੰ ਬੱਸ ਆ ਜਿਹੜੀ ਲੈ ਜਾਂਦੀ ਆ, ਸ਼ਾਮ ਨੂੰ ਉਸੇ ਤਰੀਕੇ ਮੋੜ ਲਿਆਉਂਦੀ ਆ। ਮੇਰੀ ਗੱਲ ਹੋਈ ਇੱਕ ਬੱਸ ਦੇ ਡਰਾਈਵਰ ਦੇ ਨਾਲ, ਉਹ ਕਹਿੰਦਾ ਵੀ ਅਸੀਂ ਚਾਰ ਕੁ ਹਜ਼ਾਰ ਦਰਾਮ ਆ ਜਿਹੜਾ ਕਮਾ ਲੈਂਦੇ ਹਾਂ, ਯਾਨੀ ਕਿ ਡਰਾਈਵਰ ਦੀ ਤਨਖਾਹ ਇੰਨੀ ਕੁ ਆ। ਜਿਹੜਾ ਲੇਬਰ ਕਲਾਸ ਵਾਲਾ ਬੰਦਾ ਵਾ ਜਿਹਨੂੰ ਜਾਣੀ ਕਿ ਕੁਝ ਨਹੀਂ ਆਉਂਦਾ, ਫਰੈਸ਼ ਆ, ਉਹਦੇ ਨਾਲ ਵੀ ਮੈਂ ਤੁਹਾਡੀ ਗੱਲ ਕਰਾਈ ਆ, ਉਹ ਵੀ ਪੰਦਰਾਂ ਕੁ ਸੌ ਰੁਪਈਆ ਇੱਥੇ ਦਾ ਕਮਾ ਲੈਂਦਾ। ਅਤੇ ਇਹ ਵੀ ਜਿਹੜਾ ਬੰਦਾ ਜਾ ਰਿਹਾ ਮੋਟਰਸਾਈਕਲ 'ਤੇ, ਇਹ ਵੀ ਇੰਡੀਅਨ ਮੋਟਰਸਾਈਕਲ ਆ ਅਤੇ ਇਹ ਵੀ ਡਿਲੀਵਰੀ ਦੇ ਰਿਹਾ ਵਾ। ਅਤੇ ਮੈਂ ਸਾਰੇ ਬੰਦਿਆਂ ਨੂੰ ਇੰਡੀਅਨ ਹੀ ਦੱਸਿਆ, ਪਾਕਿਸਤਾਨੀ ਵੀ ਹੋਣਗੇ, ਹੋਰ ਦੇਸ਼ਾਂ ਦੇ ਵੀ ਹੋਣਗੇ, ਕਿਉਂਕਿ ਜਿਹੜੇ ਪੱਗ ਬੰਨ੍ਹੀ ਆ ਜਾਂ ਸਰਦਾਰ ਆ ਉਹਨੂੰ ਤਾਂ ਆਪਾਂ ਪੰਜਾਬੀ ਕਹਿ ਸਕਦੇ ਹਾਂ। ਜਿਸ ਦੇ ਵਾਲ ਕੱਟੇ ਹੋਏ ਆ ਉਹਦੀ ਪਹਿਚਾਣ ਜਦੋਂ ਆਪਾਂ ਉਹਦੇ ਨਾਲ ਗੱਲ ਕਰਾਂਗੇ ਤਾਂ ਹੀ ਪਤਾ ਲੱਗਦਾ ਕਿ ਉਹ ਕਿਹੜੀ ਜਗ੍ਹਾ ਤੋਂ ਆ। ਪਤਾ ਨਹੀਂ ਲੱਗਦਾ ਕਿ ਉਹ ਪੰਜਾਬ ਦਾ ਜਾਂ ਹਿਮਾਚਲ ਦਾ ਜਾਂ ਯੂਪੀ ਦਾ ਜਾਂ ਕਸ਼ਮੀਰ ਦਾ, ਜਦੋਂ ਗੱਲਬਾਤ ਕਰਾਂਗੇ ਫੇਰ ਹੀ ਪਤਾ ਲੱਗਦਾ। ਇੱਕ ਇੱਥੇ ਬਿਹਾਰ ਤੋਂ ਆ ਮੁੰਡਾ, ਉਹਦੀ ਗੱਲ ਸੁਣਿਓ ਅਤੇ ਉਹਦਾ ਕਹਿਣਾ ਵੀ ਮੰਨਿਓ।
भाई साहब का नाम है GHUMAN, वो चारों तरफ Dubai में ट्रेवल करता है।
ਹਾਂ।
तो आप लोग सब्सक्राइब करें, चैनल को सब्सक्राइब करें, लाइक करें।
ਹਾਂ। ਹਾਂ।